ਪੰਜਾਬ ਵਿੱਚ ਮਿਲ ਗਿਆ ਚਾਰ ਸੌ ਪੰਜਾਹ ਸਾਲ ਪੁਰਾਣਾ ਕਿਨਰ ਮੁਗਲ ਦਾ ਮਕਬਰਾ। ਰਾਜਾ ਅਕਬਰ ਵੀ ਮੰਨਦਾ ਸੀ ਜਿਸ ਨੂੰ ਪਗਬਟ ਭਰਾ, ਜੀਂਦੇ ਜੀ ਬਣਾਈਆਂ ਕਬਰਾਂ ਦੇਖ ਹਿੱਲ ਜਾਏਗਾ ਦਿਮਾਗ। ਬਿਲਕੁਲ ਸਾਹਮਣੇ ਸੁਰੰਗ ਦਿਖਾਈ ਦੇ ਰਹੀ ਹੈ, ਜਿਹੜੀ ਵਰਤਮਾਨ ਕਾਲ ਦੇ ਵਿੱਚ ਇੱਥੇ ਤੱਕ ਪੁੱਜਣ ਦਾ ਇੱਕ ਹੀ ਜਰੀਆ ਸੀਗਾ।
ਇਹ ਜੀ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਸੀ ਮਹਾਰਾਜਾ ਸ਼ੇਰ ਸਿੰਘ, ਤੇ ਉਹਨਾਂ ਦੇ ਇੱਧਰ ਰਿਹਾਇਸ਼ ਸੀ, ਇੱਥੇ ਸਾਰਾ ਇਲਾਕਾ ਉਹਨਾਂ ਦਾ ਸੀ ਤੇ ਉਹ ਉੱਧਰ ਉਹਨਾਂ ਦੀ ਕੋਠੀ ਤੇ ਇਹ ਜਿਹੜਾ ਨਾ ਮਕਬਰਾ ਇੱਥੇ ਆਣ ਕੇ ਤੇ ਜਦੋਂ ਗਰਮੀਆਂ ਦੇ ਦਿਨ ਹੁੰਦੇ ਸੀ, ਇਹ ਸਰੋਵਰ ਉਹਨਾਂ ਬਣਾਇਆ ਸੀ ਆਪਣਾ, ਉਦੋਂ ਪੱਖੇ ਪੁੱਖੇ ਨਹੀਂ ਹੁੰਦੇ, ਇਹਦੇ ਵਿੱਚ ਆਣ ਕੇ ਤੇ ਦੁਪਹਿਰ ਵੇਲੇ ਇਹਦੇ ਵਿੱਚ ਜਿਹੜਾ ਗਰਮੀਆਂ ਦੇ ਵੇਲੇ ਕੱਟਦੇ ਨੇ ਇਹਦੇ ਵਿੱਚ।
P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਬਣੀ ਮੁਗਲਾਂ ਦੇ ਸਮੇਂ ਦੀ ਬਹੁਤ ਪੁਰਾਣੀ ਇਮਾਰਤ ਦਿਖਾਲਣ ਲੈ ਕੇ ਜਾ ਰਹੇ ਹਾਂ, ਜਿਹੜੀ ਸ਼ਮਸ਼ੇਰ ਖਾਨ ਦਾ ਮਕਬਰਾ ਆ। ਹੁਣ ਇਹ ਸੁਣ ਕੇ ਸਾਰੇ ਹੈਰਾਨ ਹੋ ਜਾਓਗੇ ਕਿ ਮੁਗਲਾਂ ਦਾ ਕਿੰਨਾ ਪੁਰਾਣਾ ਸਮਾਂ ਸੀ, ਅੱਜ ਵੀ ਇਸ ਮਕਬਰੇ ਨੂੰ ਸਾਂਭ ਕੇ ਰੱਖਿਆ ਹੋਇਆ ਆ। ਚਲੋ ਹੁਣ ਚੱਲਦੇ ਹਾਂ, ਤੁਹਾਨੂੰ ਪੂਰੀ ਡਿਟੇਲ ਉੱਥੇ ਜਾ ਕੇ ਦੱਸਾਂਗੇ। ਹੁਣ ਜਾਂਦੇ ਜਾਂਦੇ ਪਹਿਲਾਂ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਨੇ ਆ। ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦੇ ਸ਼ਹਿਰ ਬਟਾਲਾ ਵਿੱਚ ਇਹ ਮਕਬਰਾ ਆ। ਅਸੀਂ ਮਕਬਰੇ ਦੇ ਕੋਲ ਪਹੁੰਚ ਗਏ ਆ। ਬਾਈਕ ਅਸੀਂ ਇੱਥੇ ਹੁਣ ਲਾਤੀ ਆ ਤੇ ਤੁਹਾਨੂੰ ਦਿਖਾਲਦੇ ਆ ਅੰਦਰ ਜਾ ਕੇ। ਬਿਲਕੁਲ ਸਾਹਮਣੇ ਮਕਬਰੇ ਦਾ ਗੇਟ ਦਿਖਾਈ ਦੇ ਰਿਹਾ ਆ। ਚਲੋ ਹੁਣ ਚੱਲਦੇ ਆ ਇਹਦੇ ਅੰਦਰ। ਅਸੀਂ ਮਕਬਰੇ ਅੰਦਰ ਦਾਖਲ ਹੋ ਗਏ ਆ। ਅੱਜ ਅਸੀਂ ਉਸ ਇਤਿਹਾਸ ਦੀ ਗੱਲ ਕਰਾਂਗੇ ਜੋ ਬਹੁਤ ਸਾਰੇ ਲੋਕਾਂ ਤੋਂ ਲੁਕਿਆ ਹੋਇਆ ਆ ਅਤੇ ਹੈਗਾ ਵੀ ਬਹੁਤ ਜ਼ਿਆਦਾ ਪੁਰਾਣਾ ਆ। ਇਤਿਹਾਸਿਕ ਚੁਣਿੰਦਾ ਇਮਾਰਤਾਂ ਵਿੱਚੋਂ ਇੱਕ ਇਮਾਰਤ ਮੁਗਲ ਸ਼ਾਸਨ ਦੇ ਰਾਜੇ ਅਕਬਰ ਦਾ ਬਣਾਇਆ ਪਗਬਟ ਭਰਾ ਜਾਂ ਧਰਮ ਦਾ ਭਰਾ ਸ਼ਮਸ਼ੇਰ ਮੁਹੰਮਦ ਖਾਨ ਦਾ ਮਕਬਰਾ ਆ, ਜਿਸ ਨੂੰ ਅਜੋਕੇ ਸਮੇਂ ਵਿੱਚ ਹਜੀਰਾ ਪਾਰਕ ਵੀ ਕਹਿੰਦੇ ਆ। ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਹਮਣੇ ਕੰਧ ਤੇ ਉਰਦੂ ਅਤੇ ਫਾਰਸੀ ਵਿੱਚ ਕਈ ਸ਼ਬਦ ਲਿਖੇ ਹੋਏ ਆ। ਇਹ ਸਭ ਉਸ ਸਮੇਂ ਨੂੰ ਹੀ ਦਰਸਾਉਂਦੇ ਆ ਜੋ ਇਹ ਸ਼ਬਦ ਲਿਖੇ ਹੋਏ ਆ। ਅਸਲ ਵਿੱਚ ਇਹ ਸ਼ਾਇਰੀ ਅਤੇ ਕਵਿਤਾਵਾਂ ਹਨ ਜੋ ਉਹਨਾਂ ਲਈ ਲਿਖੀਆਂ ਗਈਆਂ ਸੀ। ਕੁਝ ਰੋਚਕ ਤੱਥ ਹੋਰ ਵੀ ਹਨ ਇਸ ਮਕਬਰੇ ਨੂੰ ਲੈ ਕੇ ਕਿ ਸ਼ਮਸ਼ੇਰ ਖਾਂ ਮਾਨਿਕਪੁਰ ਦਾ ਫੌਜਦਾਰ ਵੀ ਸੀ, ਜਿਵੇਂ ਕਿ ਤੁਸੀਂ ਸਾਹਮਣੇ ਲਿਖਿਆ ਹੋਇਆ ਦੇਖ ਸਕਦੇ ਹੋ। ਹੁਣ ਅਸੀਂ ਤੁਹਾਨੂੰ ਇਸ ਮਕਬਰੇ ਦਾ ਦੇਖਣ ਯੋਗ ਸਭ ਤੋਂ ਮਹੱਤਵਪੂਰਨ ਸਥਾਨ ਅੰਦਰ ਜਾ ਕੇ ਦਿਖਾ ਦਿੰਨੇ ਆ, ਜੋ ਕਿ ਸ਼ਮਸ਼ੇਰ ਖਾਂ ਦੀ ਕਬਰ ਆ, ਜਿਸ ਨੂੰ ਅੱਜ ਤੱਕ ਬਹੁਤ ਦੇਖਭਾਲ ਨਾਲ ਸੰਭਾਲ ਕੇ ਰੱਖਿਆ ਹੋਇਆ ਆ। ਇਸ ਕਬਰ ਦੇ ਆਲੇ ਦੁਆਲੇ ਦੀਆਂ ਕੰਧਾਂ ਤੇ ਬਹੁਤ ਸਾਰੇ ਫਾਰਸੀ ਅੱਖਰਾਂ ਨਾਲ ਪੱਥਰਾਂ ਨੂੰ ਘੜ ਕੇ ਉੱਪਰ ਅੱਖਰਾਂ ਨੂੰ ਉਕੇਰਿਆ ਗਿਆ ਆ। ਲਾਲ ਰੰਗ ਨਾਲ ਇਹ ਕਲਾਕ੍ਰਿਤੀਆਂ ਕੀਤੀਆਂ ਗਈਆਂ ਸੀ। ਮਕਬਰੇ ਅੰਦਰ ਦਾ ਦ੍ਰਿਸ਼ ਮਨ ਨੂੰ ਇੰਨਾ ਲੁਭਾਉਂਦਾ ਆ ਕਿ ਉਹ ਮੁਗਲਾਂ ਦਾ ਸਮਾਂ ਯਾਦ ਆ ਜਾਂਦਾ ਆ ਕਿ ਕਿਸੇ ਸਮੇਂ ਇਹ ਵੀ ਪੰਜਾਬ ਦਾ ਹਿੱਸਾ ਹੁੰਦੇ ਸੀ। ਇਸ ਇਮਾਰਤ ਦੀ ਬਣਤਰ ਉਸ ਸਮੇਂ ਦੇ ਕੰਪਲੈਕਸ ਇਮਾਰਤ ਦੇ ਰੂਪ ਵਿੱਚ ਵੀ ਗਿਣੀ ਜਾ ਸਕਦੀ ਆ। ਡਿਜ਼ਾਈਨਦਾਰ ਕੰਧਾਂ ਤੇ ਇਸ ਦੀ ਬਣਤਰ ਕਾਫੀ ਸੋਚਾਂ ਵਿੱਚ ਪਾ ਕੇ ਰੱਖਦੀ ਆ। ਇਸ ਦਾ ਉੱਪਰਲਾ ਢਾਂਚਾ ਗੁੰਬਦ ਰੂਪੀ ਆ ਤੇ ਬਾਹਰਲੇ ਪਾਸੇ ਵੀ ਛੋਟੇ-ਛੋਟੇ ਗੁੰਬਦ ਬਣਾਏ ਗਏ ਆ। ਅੰਦਾਜ਼ਾ ਲਗਾਇਆ ਜਾ ਸਕਦਾ ਆ ਕਿ ਇਹ ਇਮਾਰਤ ਉੱਚੇ ਥੜੇ ਤੇ ਕਿੰਨੀ ਮਜ਼ਬੂਤੀ ਨਾਲ ਅੱਜ ਵੀ ਆਪਣੇ ਆਪ ਨੂੰ ਬਰਕਰਾਰ ਕਰਕੇ ਟਿਕੀ ਹੋਈ ਆ। ਅੱਜ ਦੇ ਸਮੇਂ ਵਿੱਚ ਇਸ ਦੇ ਬਾਹਰ ਬਹੁਤ ਵੱਡੀ ਪਾਰਕ ਬਣਾ ਦਿੱਤੀ ਗਈ ਆ, ਜਿਸ ਨੂੰ ਹਜੀਰਾ ਪਾਰਕ ਵੀ ਕਹਿੰਦੇ ਆ। ਪਰ ਇਸ ਤੋਂ ਪਿੱਛੇ ਦੇ ਸਮੇਂ ਵਿੱਚ ਇਹ ਜਗ੍ਹਾ ਸਾਰੀ ਪਾਣੀ ਨਾਲ ਘਿਰੀ ਹੁੰਦੀ ਸੀ। ਕਿਸ਼ਤੀਆਂ ਰਾਹੀਂ ਇਸ ਮਕਬਰੇ ਤੱਕ ਪੁੱਜਿਆ ਜਾਂਦਾ ਸੀਗਾ। ਇਹ ਨਗਰ ਵੀ ਸ਼ਮਸ਼ੇਰ ਨਗਰ ਕਹਿਲਾਉਂਦਾ ਸੀ ਮੁਗਲਾਂ ਦੇ ਸਮੇਂ ਵਿੱਚ, ਜੋ ਹੁਣ ਬਟਾਲਾ ਬਣ ਚੁੱਕਾ ਆ। ਚਲੋ ਹੁਣ ਅਸੀਂ ਤੁਹਾਨੂੰ ਇਸ ਦੀ ਬਾਹਰਲੀ ਬਣਤਰ ਦਿਖਾ ਦਿੰਨੇ ਆ। ਬਾਹਰਲੀ ਬਣਤਰ ਵੀ ਉਨੀ ਹੀ ਸੁੰਦਰ ਆ ਜਿੰਨੀ ਕਿ ਅੰਦਰੋਂ ਸੀ।
ਤੁਸੀਂ ਸਾਹਮਣੇ ਜੋ ਕਬਰਾਂ ਦੇਖ ਰਹੇ ਹੋ, ਇਤਿਹਾਸਕਾਰਾਂ ਮੁਤਾਬਿਕ ਇਹ ਕਬਰਾਂ ਸ਼ਮਸ਼ੇਰ ਖਾਨ ਨਾਲ ਹੀ ਸੰਬੰਧਿਤ ਆ। ਮਕਬਰੇ ਦੇ ਬਾਹਰ ਚਾਰੋਂ ਪਾਸੇ ਤੁਹਾਨੂੰ ਇਹ ਕਬਰਾਂ ਦਿਖਾਈ ਦੇਣਗੀਆਂ। ਇਹਨਾਂ ਕਬਰਾਂ ਨੂੰ ਕਾਫੀ ਸਾਂਭ ਕੇ ਰੱਖਿਆ ਹੋਇਆ ਆ।
ਹੁਣ ਅਸੀਂ ਤੁਹਾਨੂੰ ਮਕਬਰੇ ਦੇ ਬਿਲਕੁਲ ਸਾਹਮਣੇ ਇਮਾਰਤ ਆ ਜਿਹੜੀ ਦਿਖਾਲਣ ਲੈ ਕੇ ਆਏ ਆ, ਤੇ ਇਹਦੇ ਬਾਰੇ ਲਿਖਿਆ ਵੀ ਹੋਇਆ ਆ, ਤੁਸੀਂ ਪੜ੍ਹ ਸਕਦੇ ਆ। ਬਾਕੀ ਅਸੀਂ ਇੱਥੇ ਕਿਸੇ ਤੋਂ ਪੁੱਛਦੇ ਆ ਇਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਿਸਟਰੀ ਹੈ ਇਹਦੀ?
ਇਹ ਜੀ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਸੀ ਮਹਾਰਾਜਾ ਸ਼ੇਰ ਸਿੰਘ, ਤੇ ਉਹਨਾਂ ਦੇ ਇੱਧਰ ਰਿਹਾਇਸ਼ ਸੀ, ਇੱਥੇ ਸਾਰਾ ਇਲਾਕਾ ਉਹਨਾਂ ਦਾ ਸੀ ਤੇ ਉਹ ਉੱਧਰ ਉਹਨਾਂ ਦੀ ਕੋਠੀ ਤੇ ਇਹ ਜਿਹੜਾ ਨਾ ਮਕਬਰਾ ਇੱਥੇ ਆਣ ਕੇ ਤੇ ਜਦੋਂ ਗਰਮੀਆਂ ਦੇ ਦਿਨ ਹੁੰਦੇ ਸੀ, ਇਹ ਸਰੋਵਰ ਉਹਨਾਂ ਬਣਾਇਆ ਸੀ ਆਪਣਾ, ਉਦੋਂ ਪੱਖੇ ਪੁੱਖੇ ਨਹੀਂ ਹੁੰਦੇ, ਇਹਦੇ ਵਿੱਚ ਆਣ ਕੇ ਤੇ ਦੁਪਹਿਰ ਵੇਲੇ ਇਹਦੇ ਵਿੱਚ ਜਿਹੜਾ ਗਰਮੀਆਂ ਦੇ ਵੇਲੇ ਕੱਟਦੇ ਨੇ ਇਹਦੇ ਵਿੱਚ, ਉਹਨਾਂ ਦੇ ਨਾਂ ਤੇ ਮਕਬਰਾ ਬਣਿਆ ਤੇ ਹੁਣ ਬਹੁਤ ਵਧੀਆ ਚੀਜ਼ ਬਣੀ ਹੈ।
ਬਹੁਤ ਵਧੀਆ ਚੀਜ਼ ਬਣੀ। ਚਲੋ ਬਹੁਤ ਮਤਲਬ ਵਧੀਆ ਜਾਣਕਾਰੀ ਦਿੱਤੀ ਸਾਨੂੰ ਜੀ ਡਿਟੇਲ ਦੇ ਵਿੱਚ ਤੁਸੀਂ।
ਹਾਂਜੀ ਹਾਂਜੀ, ਮਿਹਰਬਾਨੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚਲੋ ਹੁਣ ਚੱਲਦੇ ਆਂ, ਜਾਂਦੇ ਜਾਂਦੇ ਤੁਹਾਨੂੰ ਸਾਰੀ ਡਿਟੇਲ ਦੱਸਦੇ ਜਾਵਾਂਗੇ ਤੇ ਬਾਕੀ ਜਾ ਕੇ ਦੇਖਦੇ ਆਂ ਕਿ ਕਿਸ ਤਰ੍ਹਾਂ ਦਾ ਇਹ ਬਣਿਆ ਹੋਇਆ ਆ। ਹੁਣ ਜਿਹੜੀ ਇਮਾਰਤ ਦਾ ਇਤਿਹਾਸ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਇਹ ਮੁਗਲਾਂ ਨਾਲ ਵੀ ਸੰਬੰਧ ਰੱਖਦੀ ਆ ਤੇ ਸਿੱਖ ਰਾਜ ਨਾਲ ਵੀ। ਮੁਗਲ ਰਾਜ ਨਾਲ ਇਸ ਤਰ੍ਹਾਂ ਕਿ ਜਿੱਥੇ ਇਹ ਇਮਾਰਤ ਬਣੀ ਹੋਈ ਆ, ਪਹਿਲਾਂ ਉੱਥੇ ਸ਼ਮਸ਼ੇਰ ਖਾਨ ਨੇ ਅਨਾਰਕਲੀ ਦੀ ਯਾਦ ਵਿੱਚ ਇੱਕ ਤਲਾਬ ਤੇ ਕਈ ਬਗੀਚੇ ਲਗਾਏ ਸੀ। ਫਿਰ ਜਦ ਸਿੱਖ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ, ਜੋ ਉਹਨਾਂ ਦੀ ਪਹਿਲੀ ਪਤਨੀ ਮਹਿਤਾਬ ਕੌਰ ਦਾ ਵੱਡਾ ਪੁੱਤਰ ਸੀ, ਤਾਂ ਉਹਨਾਂ ਨੇ ਇਸ ਤਲਾਬ ਤੇ ਜਲ ਮਹਿਲ ਬਣਵਾਇਆ, ਜਿੱਥੇ ਉਹ ਗਰਮੀਆਂ ਦੇ ਦਿਨਾਂ ਵਿੱਚ ਇੱਥੇ ਆ ਕੇ ਸਭ ਤੋਂ ਗੁਪਤ ਰਹਿੰਦੇ ਸੀ। ਇਸ ਮਹਿਲ ਤੱਕ ਆਉਣ ਲਈ ਸਿਰਫ ਵਰਤਮਾਨ ਕਾਲ ਵਿੱਚ ਇੱਕ ਸੁਰੰਗ ਹੀ ਆਉਣ ਦਾ ਰਸਤਾ ਸੀ, ਜੋ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ।
ਬਿਲਕੁਲ ਸਾਹਮਣੇ ਸੁਰੰਗ ਦਿਖਾਈ ਦੇ ਰਹੀ ਹੈ, ਜਿਹੜੀ ਵਰਤਮਾਨ ਕਾਲ ਦੇ ਵਿੱਚ ਇੱਥੇ ਤੱਕ ਪੁੱਜਣ ਦਾ ਇੱਕ ਹੀ ਜਰੀਆ ਸੀਗਾ। ਤੁਸੀਂ ਦੇਖ ਸਕਦੇ ਆ। ਹੁਣ ਜਾਂਦੇ ਜਾਂਦੇ ਵੀਡੀਓ ਦੀ ਵੀ ਸਮਾਪਤੀ ਕਰ ਦਿੰਦੇ ਆ, ਕਿਉਂਕਿ ਕਾਫੀ ਟਾਈਮ ਹੋ ਚੁੱਕਾ ਆ। ਆਸ ਕਰਦੇ ਆ ਕਿ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਹ ਵੀਡੀਓ ਵੀ ਵਧੀਆ ਲੱਗੀ ਹੋਏਗੀ। ਤੁਸੀਂ ਸਾਰੇ ਭਰਾ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਭਰਾ ਭੈਣ ਨਵੇਂ ਆਉਂਦੇ ਆ ਸਾਡੇ ਚੈਨਲ ਤੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ।